ਅਕਾਲ ਜੀ, ਨਮਸਤੇ। ਤੁਸੀਂ ਸਭ, ਵੈਸੇ ਤਾਂ ਸਾਰਾ ਸਿੱਖਿਆ ਮਹਿਕਮਾ ਹੀ ਸਾਡਾ ਪਰਿਵਾਰ ਹੈ, ਪਰ ਤੁਸੀਂ ਤਾਂ ਵਾਕਈ ਪਰਿਵਾਰ ਹੋ। ਮੈਂ ਜਿਸ ਮੁਕਾਮ ਤੇ ਹਾਂ ਤੁਹਾਡੇ ਕਰਕੇ ਹਾਂ। ਤੁਸੀਂ, ਤੁਹਾਡੇ ਰਿਸ਼ਤੇਦਾਰਾਂ ਨੇ, ਤੁਹਾਡੇ ਪਿੰਡਾਂ ਦੇ ਵਿੱਚੋਂ ਇਤਿਹਾਸਿਕ ਵੋਟਾਂ ਪੈ ਕੇ ਮੈਂ ਐਮਐਲਏ ਬਣਿਆ। ਜੇ ਆਪ ਸਭ ਮੈਨੂੰ ਨਾ ਚੁਣਦੇ, ਮੈਂ ਵਿਧਾਇਕ ਹੀ ਨਾ ਬਣਦਾ, ਤਾਂ ਮੈਨੂੰ ਮੰਤਰੀ ਕਿਹਨੇ ਬਣਾਉਣਾ ਸੀ? ਤੁਹਾਡੇ ਸਭ ਦੀ ਵੋਟਾਂ ਦੇ ਨਾਲ, ਤੁਹਾਡੇ ਮੱਤ ਦੇ ਨਾਲ ਜਿਹੜਾ ਹੈ ਮੈਂ ਐਮਐਲਏ ਬਣਿਆ। ਪਰਮਾਤਮਾ ਦੀ ਐਸੀ ਬਖਸ਼ਿਸ਼ ਹੋਈ ਕਿ ਪੰਜਾਬ ਦਾ ਸਭ ਤੋਂ ਨੌਜਵਾਨ ਮੰਤਰੀ ਬਣਿਆ। ਉਸ ਤੋਂ ਬਾਅਦ ਮਹਿਕਮਾ ਵੀ, ਸਿੱਖਿਆ ਮਹਿਕਮਾ, ਤੁਹਾਨੂੰ ਸਭ ਨੂੰ ਪਤਾ, ਤੁਸੀਂ ਇਸ ਮਹਿਕਮੇ 'ਚ ਮੇਰੇ ਤੋਂ ਵੱਧ ਪੁਰਾਣੇ ਹੋ। ਤੁਸੀਂ ਸਭ ਜਾਣਦੇ ਹੋ ਕਿ ਵਾਕਈ ਇਸ ਨੂੰ ਕੀ ਕੰਡਿਆਂ ਦਾ ਤਾਜ ਸਮਝਿਆ ਜਾਂਦਾ ਸੀ। ਇਹ ਵੀ ਕਿਹਾ ਜਾਂਦਾ ਸੀ, ਮੇਰੇ ਹੀ ਸਾਥੀ, ਅਸੀਂ ਵੀ ਜਦੋਂ ਸੀ, ਸਭ ਕਹਿੰਦੇ ਸੀ, ਮੰਤਰੀ ਹਰ ਕੋਈ ਬਣਨਾ ਚਾਹੁੰਦਾ ਸੀ, ਪਰ ਸਭ ਨੂੰ ਡਰ ਲੱਗਦਾ ਸੀ ਕਿ ਸਾਨੂੰ ਸਿੱਖਿਆ ਮਹਿਕਮਾ ਨਾ ਮਿਲੇ। ਪਰ ਮੈਂ ਇਹ ਹਮੇਸ਼ਾ ਸਿਰਫ ਸਟੇਜ ਤੇ ਨਹੀਂ, ਵਾਕਈ ਮੇਰਾ ਰੱਬ ਜਾਣਦਾ, ਮੈਂ ਹਮੇਸ਼ਾ ਹੀ ਅਰਦਾਸ ਕੀਤੀ ਸੀ ਕਿ ਪ੍ਰਮਾਤਮਾ, ਅਗਰ ਕਦੀ ਮੈਂ ਮੰਤਰੀ ਬਣਾਂ, ਮੈਨੂੰ ਇਹ ਮਹਿਕਮਾ ਮਿਲੇ। ਤੇ ਮੈਂ ਅੱਜ ਜੋ ਵੀ ਜਿੱਥੇ ਵੀ ਹਾਂ, ਉਹ ਸਾਰੇ ਟੀਚਰਸ ਦੀ ਬਦੌਲਤ, ਆਪ ਸਭ ਦੇ ਬਦੌਲਤ ਹੈ। ਜਿੰਨਾ ਪਿਆਰ, ਜਿੰਨਾ ਸਤਿਕਾਰ ਮੈਨੂੰ ਮਿਲਿਆ ਇਸ ਮਹਿਕਮੇ ਚੋਂ, ਮੈਨੂੰ ਲੱਗਦਾ, ਮੈਨੂੰ ਤਾਂ ਸਮਝ ਨਹੀਂ ਆਉਂਦਾ ਕਿ ਪੁਰਾਣੇ ਮੰਤਰੀਆਂ 'ਚ ਜਾਂ ਤਾਂ ਇਹਦਾ ਮਤਲਬ ਉਹਨਾਂ 'ਚ ਹੀ ਕਮੀ ਸੀ, ਉਹੀ ਮਹਿਕਮਾ ਹੈ। ਹਾਂ, ਠੀਕ ਹੈ, ਜਿਹੜਾ ਮੁਲਾਜ਼ਮ ਵਰਗ ਹੈ ਉਹਨੂੰ ਹਮੇਸ਼ਾ ਸਰਕਾਰ ਤੋਂ ਮੰਗਦੇ ਰਹਿਣਾ, ਪਰ ਇੱਕ ਜਿਹੜਾ ਸਹੀ ਤਾਲਮੇਲ ਹੋਣਾ, ਜੇ ਤੁਹਾਡਾ ਸਹੀ ਤਾਲਮੇਲ ਹੈ ਤਾਂ ਅੱਜ ਉਹੀ ਮਹਿਕਮਾ, ਅੱਜ ਧਰਨੇ ਅੱਜ ਵੀ ਲੱਗਦੇ ਹੋਣਗੇ, ਪਰ ਬਹੁਤ ਥੋੜੇ ਰਹਿ ਗਏ। ਤੇ ਅਸੀਂ ਵੀ ਆ ਕੇ ਜਦੋਂ ਤੁਸੀਂ ਆਪਣੇ ਦਫ਼ਤਰਾਂ ਤੋਂ ਬਾਹਰ ਜਾ ਕੇ ਤੁਹਾਡੇ ਨਾਲ ਸਿੱਧੀ ਗੱਲ ਕੀਤੀ, ਪਤਾ ਲੱਗਿਆ ਇਸ਼ੂ, ਬਹੁਤ ਸਾਰੇ ਮਸਲੇ ਹੱਲ ਹੋ ਗਏ ਜਿਹੜੇ ਕਦੀ ਵੀ ਨਹੀਂ ਹੋ ਸਕਦੇ ਸੀ। ਸਾਡੇ ਸਿੱਖਿਆ ਪ੍ਰੋਵਾਈਡਰਾਂ ਦੇ ਮਸਲੇ ਸੀ। ਮੈਨੂੰ ਆਪ ਆ ਕੇ ਉਹਨਾਂ ਦੇ ਜਿਹੜੇ ਆਗੂ ਆ, ਉਹ ਆ ਕੇ ਕਹਿੰਦੇ ਕਿ ਅਸੀਂ ਬਹੁਤ ਡਾਂਗਾਂ ਖਾਈਆਂ, ਧਰਨੇ ਲਾਏ, ਪਰ ਸਾਨੂੰ ਵੀ ਅੰਦਰੋਂ ਪਤਾ ਸੀ ਕਿ ਸਾਡਾ ਕੰਮ ਹੋ ਨਹੀਂ ਸਕਦਾ, ਤੁਸੀਂ ਉਹ ਕੰਮ ਕਰਕੇ ਦੇ ਦਿੱਤਾ। ਤਾਂ ਇਦਾਂ ਹੀ ਕਰਦੇ, ਹਜੇ ਵੀ ਬਹੁਤ ਕੁਝ, ਬਹੁਤ ਸਾਰੇ ਪੈਂਡਿੰਗ ਹੈ ਕੰਮ, ਕਰਦੇ ਰਵਾਂਗੇ, ਪਰ ਤੁਹਾਡੇ ਸਭ ਦੇ ਸਾਥ ਸਦਕਾ ਅੱਜ ਪੰਜਾਬ ਦਾ ਸਿੱਖਿਆ ਮਹਿਕਮਾ ਇੱਕ ਨਵੀਆਂ ਬੁਲੰਦੀਆਂ ਛੂਹ ਰਿਹਾ, ਨੰਬਰ ਇੱਕ ਤੇ ਆ ਰਹੇ, ਬੱਚਿਆਂ ਦਾ ਜਿੱਥੋਂ ਜੋ ਸੁਧਾਰ ਹੋ ਰਿਹਾ। ਆਪਣੇ ਹਲਕੇ 'ਚ ਵੀ ਆਪਾਂ ਬੇਸ਼ੁਮਾਰ ਪੈਸਾ, ਜੋ ਜੋ ਡਿਮਾਂਡ ਆਂਦੀ ਹੈ, ਉਹ ਤੁਸੀਂ ਆਪ ਦੇਖਿਆ ਹੋਣਾ ਕਿ ਤੁਸੀਂ ਵਰਕਿੰਗ, ਮੈਂ ਆਪਣੀ ਵਰਕਿੰਗ ਨਹੀਂ ਦੱਸ ਸਕਦਾ, ਤੁਸੀਂ ਦੱਸ ਸਕਦੇ ਹੋ ਵਰਕਿੰਗ। ਮੈਂ ਆਪਣੇ ਵੱਲੋਂ ਆਪਣਾ ਸੌ ਪਰਸੈਂਟ ਦੇਣ ਦੀ ਕੋਸ਼ਿਸ਼ ਕੀਤੀ। ਪੰਜਾਬ ਦਾ ਕੋਈ ਏਦਾਂ ਦਾ ਜ਼ਿਲ੍ਹਾ ਨਹੀਂ ਜਿੱਥੇ ਜਾ ਕੇ ਨਾ ਸਕੂਲਾਂ 'ਚ ਗਿਆ ਹੋਵਾਂ। ਹੁਣ ਵੀ, ਹੁਣ ਤੇ ਇਦਾਂ ਦਾ ਬਣ ਚੁੱਕਿਆ, ਸੜਕ ਤੇ ਜਾਂਦੇ ਹੋਏ ਸੱਜੇ ਖੱਬੇ ਸੇ ਸਕੂਲ ਦਿਸਦੇ ਆ, ਕਿਤੇ ਰੋਡ ਤੇ ਜਾਂਦੇ ਹੋਏ ਵੀ ਕੋਈ ਕਮੀ ਦਿਸ ਜਾਂਦੀ, ਜਦੀ ਉਸ ਨੂੰ ਵੀ ਦੂਰ ਕਰਨ ਦੀ ਕੋਸ਼ਿਸ਼ ਕਰੀਦੀ। ਬਤੌਰ ਵਿਧਾਇਕ ਵੀ ਜਿੰਨਾ ਕੁਝ ਹੋ ਸਕਦਾ, ਇੱਕ ਇੱਕ ਪਿੰਡ ਦੇ ਵਿੱਚ ਸਭ ਦੇ ਨਾਲ ਸਿੱਧਾ ਰਾਬਤਾ, ਸਾਰਿਆਂ ਨੂੰ ਲੱਗੇ ਕਿ ਸਾਡਾ ਐਮਐਲਏ ਹੈ, ਸਾਡਾ ਇਲੈਕਸ਼ਨ ਵੋਟਾਂ 'ਚ ਇਹ ਕਹਿੰਦੇ ਤੁਹਾਡਾ ਪੁੱਤ ਹੈ, ਤੁਹਾਡਾ ਭਾਈ ਹੈ, ਤੁਹਾਨੂੰ ਇਹ ਵੀ ਲੱਗਣਾ ਚਾਹੀਦਾ ਵਾਕਈ ਹੁਣ ਵੀ ਸਾਡਾ ਪੁੱਤ, ਸਾਡਾ ਭਾਈ ਹੈ। ਉਸੇ ਤਰੀਕੇ ਨਾਲ ਵਿਚਰਨ ਦੀ ਆਫਤ ਆਈ।
ਬਹੁਤ ਔਖੀ ਆਫਤ ਸੀ, ਬਹੁਤ ਕਿਰਪਾ ਹੋਈ ਪਰਮਾਤਮਾ ਦੀ। ਬਾਕੀ ਪੰਜਾਬ 'ਚ ਆਪਾਂ ਸਭ ਦੇਖਦੇ ਹਾਂ, ਹਜੇ ਤੱਕ ਵੀਡੀਓ ਆ ਰਹੀਆਂ ਕਿਵੇਂ ਸਾਰਾ ਪੰਜਾਬ ਉੱਜੜ ਗਿਆ, ਪਰ ਆਪ ਸਭ ਦੇ ਸਾਥ ਸਦਕਾ ਐਸੀ ਕਿਰਪਾ ਹੋਈ ਪਰਮਾਤਮਾ ਦੇ, ਸਾਡੇ ਕੋਈ ਮੇਜਰ ਨਹਿਰ ਜਿਹੜੀ ਹੈ ਉਹ ਬਰੀਚ ਨਹੀਂ ਹੋਇਆ, ਕੋਈ ਬੰਨ੍ਹ ਨਹੀਂ ਟੁੱਟਿਆ ਕਿਸੇ ਪਿੰਡ ਦੇ ਵਿੱਚ। ਜਿਹੜਾ ਮੇਜਰ ਜਿੱਥੇ ਜਿੱਥੇ ਸਾਡੇ ਬੇਲਿਆਂ ਨੂੰ ਛੱਡ ਕੇ ਜਾਂ ਜਿਹੜੇ ਪਿੰਡ ਸਾਡੇ ਬਿਲਕੁਲ ਦਰਿਆ ਦੇ ਕੰਢੇ ਘਰ ਹੈ, ਉਹਨਾਂ ਨੂੰ ਛੱਡ ਕੇ ਬਾਕੀ ਸਾਰੇ ਹਲਕੇ 'ਚ ਬਚਾਅ ਰਿਹਾ। ਇਹ ਆਪ ਸਭ ਆਪ ਸਭ ਦੇ ਸਾਥ ਸਦਕਾ ਤੁਸੀਂ ਇੰਨਾ ਮਾਨ ਸਨਮਾਨ ਦਿੱਤਾ, ਬਹੁਤ ਬਹੁਤ ਧੰਨਵਾਦ। ਬਹੁਤ ਸਾਰੇ ਸਾਥੀ ਅੱਜ ਵੀ ਆਏ, ਯਕੀਨ ਮੰਨਿਓ ਅੱਜ ਵੀ ਬਿਨਾਂ ਮਿਲੇ ਵੀ, ਕੱਲਾ ਇਹ ਨਹੀਂ ਕਿ ਐਤਵਾਰ ਨੂੰ, ਹਰ ਰੋਜ਼ ਇਕਲੌਤਾ ਮੰਤਰੀ ਜਿਹਦੇ ਘਰ ਹਰ ਰੋਜ਼ ਪੰਜ ਸੱਤ ਸੌ ਬੰਦਾ ਚੰਡੀਗੜ੍ਹ 'ਚ ਵੀ ਆਂਦਾ। ਕੋਸ਼ਿਸ਼ ਕਰੀਦੀ ਹੈ ਸਾਰਿਆਂ ਨੂੰ ਅਟੈਂਡ ਕਰੀਦਾ ਜਿੱਥੋਂ ਮਰਜ਼ੀ ਆਵੇ। ਬਹੁਤ ਸਾਰੇ ਯੂਨੀਅਨ ਦੇ ਸਾਥੀ, ਅੱਗੇ ਕੀ ਹੁੰਦਾ ਜੀ, ਉਹ ਕਹਿੰਦੇ ਬਿਨਾਂ ਧਰਨੇ ਤੋਂ ਟਾਈਮ ਨਹੀਂ ਮਿਲਦਾ। ਹੁਣ ਇਦਾਂ ਕਿ ਬਿਨਾਂ ਯਾਨੀ ਬਿਨਾਂ ਟਾਈਮ ਤੋਂ ਵੀ ਉਹਨਾਂ ਦੇ ਦਰਵਾਜ਼ੇ ਜਿਹੜੇ ਆ ਉਹ ਹਮੇਸ਼ਾ ਲਈ ਖੁੱਲੇ ਆ। ਸਾਰਿਆਂ ਨੂੰ ਨਿੱਜੀ ਤੌਰ ਤੇ ਜਾਣਦੇ ਆ ਜਿੰਨਾ ਹੋ ਸਕਦਾ। ਮੇਰਾ ਤਾਂ ਬਸ ਚਲੇ ਮੈਂ ਸਾਰਾ ਕੁਝ ਹੀ ਕਰਦਾ ਰਵਾਂ, ਪਰ ਕਿਤੇ ਕਿਤੇ ਫਾਈਨੈਂਸ ਹੈ, ਕਿਤੇ ਪਰਸਨਲ ਹੈ, ਕਿਤੇ ਕੋਈ ਰੂਲ ਹੈ, ਕਿਤੇ ਕੋਈ। ਹੁਣ ਵੀ ਸਾਡੇ ਸਾਰੇ ਸਾਥੀ ਸਮਗਰਾ ਦੇ ਇੱਕ ਹਜ਼ਾਰ ਸੱਤ ਜਿਹੜੇ ਆ ਉਹ ਵੀ ਹੋਰ ਜਿਹੜੇ ਰੈਗੂਲਰ ਹੋਏ ਆ। ਏਦਾਂ ਹੀ ਜੀ ਆਪ ਸਭ ਦੇ ਸਾਥ ਸਦਕਾ ਹੋਰ ਮਿਹਨਤ ਕਰਾਂਗੇ, ਹੋਰ ਕੰਮ ਕਰਾਂਗੇ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਤੁਹਾਨੂੰ ਇਹ ਬੇਨਤੀ ਹੈ ਕਿ ਸਕੂਲਾਂ 'ਚ ਵੀ ਪੈਸੇ ਦੇ ਵੱਲੋਂ ਅਸੀਂ ਕੋਈ ਕਮੀ ਨਹੀਂ ਛੱਡਣੀ, ਬਾਕੀ ਸਾਰਾ ਤੁਸੀਂ ਕਰਨਾ। ਅਸਲੀ ਤਾਂ ਤੁਸੀਂ ਹੀਰੋ, ਸਾਡਾ ਤਾਂ ਕੰਮ ਸਿਰਫ ਹੈ ਕਿ ਜੋ ਉੱਥੋਂ ਲਿਆ ਕੇ ਵੱਧ ਤੋਂ ਵੱਧ ਜਿਹੜੇ ਪੈਸੇ ਤੁਹਾਨੂੰ ਦੇ ਸਕੀਏ। ਬਹੁਤ ਬਹੁਤ ਧੰਨਵਾਦ ਆਪ ਸਭ ਦਾ, ਸਾਰੇ ਸਾਰੇ ਸਾਥੀਆਂ ਦਾ, ਡੀਓ ਸਾਹਿਬ ਦਾ, ਮਾਵੀ ਸਾਹਿਬ ਦਾ, ਸਾਡੀ ਸਾਰੀ ਟੀਮ ਦਾ। ਮੈਂ ਵੀ ਦੱਸਣਾ ਚਾਹੂੰਗਾ ਕਿ ਹੜ੍ਹਾਂ 'ਚ ਵੀ ਬੇਸ਼ੁਮਾਰ ਕੰਮ ਸਾਡੇ ਅਧਿਆਪਕਾਂ ਵੱਲੋਂ ਕੀਤਾ ਗਿਆ। ਛੁੱਟੀਆਂ ਸੀ ਪਰ ਉਹਨਾਂ ਦੇ ਵੱਲੋਂ ਆਪਣੇ ਆਪਣੇ ਪਿੰਡਾਂ ਦੇ ਵਿੱਚ ਜਿੱਥੇ ਜਿੱਥੇ ਵੀ ਹਰ ਤਰ੍ਹਾਂ ਦੀ ਮਦਦ ਤੇ ਹਰ ਵਕਤ ਜਿਹੜੇ ਹੈ ਸਾਰੇ ਅਧਿਆਪਕ ਵਰਗ ਨਾਲ ਰਿਹਾ, ਜਿੱਥੇ ਕਿਤੇ ਬੰਦ ਦੀ ਸੇਵਾ ਸੀ, ਕੋਈ ਹੋਰ ਸੇਵਾ ਸੀ। ਆਪ ਸਭ ਦਾ ਬਹੁਤ ਬਹੁਤ ਧੰਨਵਾਦ ਉਹਦੇ। ਆਓ।